ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਔਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਾਲੇ ਜਿਹੜੇ ਆਪਾਂ ਸੂਟ ਵਰਕ ਕੀਤੇ ਨੇ, ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਆਪਾਂ ਨੇ ਦੋ ਸੂਟ ਰੈਡੀ ਕੀਤੇ ਨੇਗੇ, ਇੱਕ ਖਾਦੀ ਕੋਟਨ ਤੇ ਤੇ ਇੱਕ ਆਪਣੇ ਸੂਟ ਰੈਡੀ ਕੀਤਾ ਕੈਮਰਿਕ ਕੋਟਨ ਤੇ। ਇਹ ਜਿਹੜੇ ਕਿ ਸੂਟ ਮੈਂ ਵਰਕ ਹੋਏ ਨੇ, ਇਹ ਆਪਣਾ ਪਫ ਦਾ ਕੰਮ ਕੀਤਾ ਹੋਇਆ। ਇਹ ਮੈਂ ਬਹੁਤ ਸੋਹਣਾ ਕੰਮ ਹੈ। ਤੁਹਾਨੂੰ ਆਪਾਂ ਡਿਜ਼ਾਈਨ ਦਿਖਾਉਂਦੇ ਆ ਜਿਹੜੇ ਡਿਜ਼ਾਈਨ ਰੈਡੀ ਕੀਤੇ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਰੈਡੀ ਕਰਵਾ ਸਕਦੇ ਹੋ, ਸੇਮ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ, ਤੁਸੀਂ ਕੋਈ ਆਪਣਾ ਮਨਪਸੰਦ ਦਾ ਡਿਜ਼ਾਈਨ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਆਪਾਂ ਜਿਹੜੇ ਸੂਟ ਰੈਡੀ ਕੀਤੇ ਨੇ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੋਹਣਾ ਪੀਸ ਬਣਿਆ ਇਹ। ਇਸ ਤਰ੍ਹਾਂ ਸ਼ੇਡ ਦੇ ਇਸ ਤਰ੍ਹਾਂ ਇਹਦੇ 'ਚ ਥ੍ਰੈਡ ਲੱਗਿਆ ਗਿਆ, ਜੋ ਕਿ ਆਪਾਂ ਦੂਜੇ ਕੰਪਿਊਟਰ ਮਸ਼ੀਨ ਤੇ ਵਰਕ ਕਰਾਉਂਦੇ ਹਾਂ ਹਨਾ, ਉਸ ਦੇ ਇਸ ਤਰ੍ਹਾਂ ਸ਼ੇਡ ਨਹੀਂ ਲੱਗ ਸਕਦੇ। ਇਹ ਆਪਣੇ ਪਫ ਵਾਲੀ ਮਸ਼ੀਨ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਫੁੱਲ ਫਿਨਿਸ਼ਿੰਗ ਨਾਲ ਵਰਕ ਹੋਊਗਾ। ਇਸ ਤਰ੍ਹਾਂ ਦੇ ਤਿੰਨ ਫਲਾਵਰ ਬਣੇ ਨੇਗੇ, ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ। ਇਹਦੇ ਸਲੀਵਸ ਤੇ ਕੰਮ ਹੋਇਆ, ਇਸ ਤਰ੍ਹਾਂ ਦੇ ਇਹਦੇ ਸਲੀਵਸ ਬਣੇ ਨੇ। ਤੁਸੀਂ ਇਹਨਾਂ ਨੂੰ ਸੇਮ ਫਲਾਵਰ ਪੌਂਚੇ ਤੇ ਵੀ ਵਰਕ ਕਰਵਾ ਸਕਦੇ ਹੋ। ਫਿਲਹਾਲ ਆਪਾਂ ਨੇ ਸਿਰਫ ਕਸਟਮਰ ਦੀ ਡਿਮਾਂਡ ਤੇ ਹੀ ਸੂਟ ਰੈਡੀ ਕੀਤਾ, ਇਸ ਤਰ੍ਹਾਂ ਹੀ ਵਰਕ ਕੀਤਾ, ਸਲੀਵਸ ਤੇ ਘੇਰੇ ਤੇ ਵਰਕ ਕੀਤਾ ਹੋਇਆ ਹੈਗਾ। ਇਹ ਦੋਹੇ ਸੂਟ ਇੱਕੋ ਹੀ ਕਸਟਮਰ ਦੇ ਸੂਟ ਰੈਡੀ ਹੋਏ ਨੇਗੇ। ਦੂਸਰਾ ਕਲਰ ਇਹ ਹੈ, ਇਹਦਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਸਿੰਪਲ ਸੋਬਰ ਜਿਹਾ ਵਰਕ ਕਰਾਇਆ, ਜਿਵੇਂ ਆਪਾਂ ਗਰਮੀਆਂ ਦੇ ਵਿੱਚ ਵਧੀਆ ਆਸਾਨੀ ਨਾਲ ਵੇਅਰ ਕਰ ਸਕਦੇ ਇਹਨਾਂ ਨੂੰ। ਬਹੁਤ ਸੋਹਣਾ ਵਰਕ ਹੋਇਆ, ਇਸ ਤਰ੍ਹਾਂ ਘੇਰੇ ਤੇ ਬੇਲ ਬਣੀ ਹੈ, ਸੇਮ ਹੀ ਇਸ ਤਰ੍ਹਾਂ ਇਹਦੇ ਸਲੀਵਸ ਤੇ ਕੰਮ ਹੋਊਗਾ। ਹਾਂਜੀ, ਤੁਸੀਂ ਇਹਨਾਂ ਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਕੈਮਰਿਕ ਕੋਟਨ ਤੇ ਸੂਟ ਰੈਡੀ ਹੋਇਆ। ਜਿਹੜਾ ਆਪਾਂ ਇਹ ਸੂਟ ਦਿਖਾਇਆ ਸੀਗਾ, ਇਹ ਆਪਣਾ ਖਾਦੀ ਕੋਟਨ ਤੇ ਹੋਇਆ ਹੈਗਾ। ਏਕੇ ਟੈਕਸ ਦੀ ਖਾਦੀ ਕੋਟਨ ਹੈਗੀ, ਬਹੁਤ ਸੋਹਣਾ ਫੈਬਰਿਕ ਹੈ। ਤੁਸੀਂ ਇਹਨਾਂ ਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਤੀਸਰਾ ਡਿਜ਼ਾਈਨ ਆਪਣਾ ਇਹ ਰੈਡੀ ਹੋਇਆ। ਪਹਿਲਾਂ ਵੀ ਆਪਾਂ ਡਿਜ਼ਾਈਨ ਰੈਡੀ ਕੀਤਾ ਸੀਗਾ ਸੇਮ ਹੀ ਕਲਰ ਤੇ, ਦੁਬਾਰਾ ਕਿਸੇ ਕਸਟਮਰ ਦੀ ਡਿਮਾਂਡ ਤੇ ਹੀ ਆਪਾਂ ਰੈਡੀ ਕੀਤਾ। ਇਸ ਤਰ੍ਹਾਂ ਵੀ ਇਹਦੇ ਵੀ ਫਲਾਵਰ ਬਣੇ ਹੋਏ ਨੇਗੇ, ਨੀਚੇ ਕਟ ਵਰਕ ਬਣੀ ਬੇਲ ਬਣੀ ਹੈਗੀ, ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਵਾਈਟ ਕਲਰ ਦਾ ਥ੍ਰੈਡ ਲਾਇਆ, ਬਹੁਤ ਸੋਹਣਾ ਸੂਟ ਬਣਿਆ ਹੈਗਾ ਫਰੋਜੀ ਕਲਰ ਤੇ। ਇਹ ਵੀ ਕੈਮਰਿਕ ਦੇ ਸੂਟ ਬਣਿਆ ਹੋਇਆ, ਇਸ ਤਰ੍ਹਾਂ ਇਹਦੇ ਸਲੀਵਸ ਤੇ ਵਰਕ ਰਹੂਗਾ। ਵਰਕ ਦੀ ਬਹੁਤ ਸੋਹਣੀ ਫਿਨਿਸ਼ਿੰਗ ਹੈ। ਅਗਲਾ ਸੂਟ ਆਪਾਂ ਨੇ ਇਹਦੇ 'ਚ ਇਹ ਵਾਲਾ ਰੈਡੀ ਕੀਤਾ, ਇਹ ਵੀ ਪਿਓਰ ਕੈਮਰਿਕ ਦੇ ਰੈਡੀ ਹੋਇਆ ਹੈਗਾ। ਇਹਦਾ ਵੀ ਇਸ ਤਰ੍ਹਾਂ ਵਰਕ ਬਣਿਆ ਹੋਇਆ।
ਬਹੁਤ ਸੋਹਣਾ ਵਰਕ ਹੈ ਵੀ। ਸੇਮ ਹੀ ਇਹਦੇ ਇਸ ਤਰ੍ਹਾਂ ਸਲੀਵਸ ਤੇ ਵਰਕ ਬਣਿਆ ਹੋਇਆ, ਕੱਟ ਵਰਕ ਬਣ ਕੇ ਇਸ ਤਰ੍ਹਾਂ ਫਲਾਵਰ ਦਿੱਤਾ ਵਰਕ ਤੇ। ਹਾਂਜੀ, ਤੁਹਾਨੂੰ ਵੀਡੀਓ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕਿਸੇ ਵੀ ਸੂਟ ਦੀ ਡਿਟੇਲ ਲੈਣੀ ਹੋਵੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।